ਲੈ ਕੇ ਜਿਹੜਾ ਹੈਗੀ ਚੱਲੋ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਆਪਣੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਅਜੀਤ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਐਂਟੀ ਨਾਰਕੋਟਿਕ ਸੈੱਲ ਮੋਗਾ ਦੀ ਟੀਮ ਨੇ ਇੱਕ ਵਿਅਕਤੀ ਨੂੰ 100 ਗ੍ਰਾਮ ਹੀਰੋਇਨ ਦੇ ਨਾਲ ਫੜਿਆ ਇਹਦੀ ਅ ਡਿਟੇਲ ਇਹ ਆ ਵੀ ਕੱਲ 14 2 25 ਨੂੰ ਸਾਡੇ ਐਂਟੀ ਨਾਰਕੋਟਿਕ ਸੈੱਲ ਦੇ ASI surjit singh ਆਪਣੀ ਪੁਲਿਸ ਪਾਰਟੀ ਨਾਲ ਬਾਗਾਪੁਰਾਣਾ ਤੋਂ ਜੈਸਨਵਾਲਾ ਰੋਡ ਦੇ ਉੱਤੇ ਗਸ਼ਤ ਕਰ ਰਹੇ ਸੀ ਤਾਂ ਉਹਨਾਂ ਨੂੰ ਇੱਕ ਸ਼ੱਕੀ ਵਿਅਕਤੀ ਦਿਸਿਆ ਜਿਹੜਾ ਪੁਲਿਸ ਨੂੰ ਦੇਖ ਕੇ ਉੱਥੋਂ ਖਿਸਕਣ ਲੱਗਾ ਤਾਂ ਇਹਨਾਂ ਨੇ ਆਪਣੀ ਪੁਲਿਸ ਪਾਰਟੀ ਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਉਹਨੂੰ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਤਾਂ ਜਿਸ ਨੇ ਦੱਸਿਆ ਉਹਦਾ ਨਾਮ ਗੁਰਸੇਵਕ ਸਿੰਘ ਇਲੀਅਸ ਆਕਾਸ਼ ਉੱਤਰ ਕਾਲਾ ਸਿੰਘ ਵਾਸੀ ਪਿੰਡ ਬੁੱਧ ਸਿੰਘ ਵਾਲਾ ਥਾਣਾ ਬਾਗਾਪੁਰਾਣਾ ਹੈ ਜਿਸ ਦੀ ਤਲਾਸ਼ੀ ਲੈਣ ਤੇ ਉਹਦੇ ਕੋਲੋਂ 100 ਗ੍ਰਾਮ 100 ਗ੍ਰਾਮ ਹੇਰੋਇਨ ਬਰਾਮਦ ਹੋਈ ਜਿਹਦੇ ਆਧਾਰ ਤੇ ਉਹਦੇ ਖਿਲਾਫ ਮਕਦਮਾ ਨੰਬਰ 23 ਅਧੀਨਤਾ ਹਾਰਾ 21 ਐਨਡੀਪੀਐਸ ਐਕਟ ਥਾਣਾ ਬਾਗਾਪੁਰਾਣਾ ਵਿਖੇ ਦਰਜ ਕੀਤਾ ਗਿਆ ਤੇ ਉਸ ਤੋਂ ਹੋਰ ਪੁੱਛਗਿੱਛ ਕਰਨ ਤੇ ਸਾਨੂੰ ਪਤਾ ਲੱਗਾ ਉਹਦੇ ਖਿਲਾਫ ਬਾਗਾਪੁਰਾਣਾ ਵਿਖੇ ਤਿੰਨ ਮੁਕੱਦਮੇ ਹੋਰ ਦਰਜ ਹੈ ਜਿਹੜਾ ਇੱਕ 452 ਆਈਪੀਸੀ ਦਾ ਇੱਕ ਐਂਟੀ ਨਾਰਕੋਟਿਕ ਸੈੱਲ ਦਾ ਸੌਰੀ ਇੱਕ ਐਨਡੀपीएस ਐਕਟ ਦਾ ਤੇ ਇੱਕ ਉਹਦੇ ਖਿਲਾਫ ਹੈਗਾ ਆਰਮਜ਼ ਐਕਟ ਦਾ ਤੇ 21 ਸਾਲ ਦੀ ਉਮਰ ਹੈ ਜਿਹੜਾ ਪਹਿਲਾਂ ਕਹਿੰਦਾ ਮੈਂ ਪੀਣ ਦਾ ਆਦੀ ਸੀ ਤੇ ਫੇਰ ਉਹ ਨਸ਼ੇ ਜਿਹੜੇ ਹੈਗੇ ਆ ਬਹੁਤ ਮਹਿੰਗੇ ਨੇ ਇਹ ਫੇਰ ਉਹ ਹੌਲੀ-ਹੌਲੀ ਜਿਹੜਾ ਵੇਚਣ ਵੀ ਲੱਗ ਗਿਆ ਤੇ ਉਹ ਪਿੱਛੇ ਵੀਗਰਾਂ 24 ਨੂੰ ਉਹ ਜੇਲ੍ਹ ਚੋਂ ਆਇਆ ਤੇ ਉੱਥੋਂ ਹੀ ਕਿਸੇ ਵਿਅਕਤੀ ਨੇ ਦੱਸਿਆ ਸੀ ਵੀ ਫਲਾਨੇ ਥਾਂ ਫਾਜ਼ਿਲਕਾਰ ਨੇੜੇ ਕੋਈ ਬੰਦਾ ਹੈ ਜਿੱਥੋਂ ਹੀਰੋਨ ਮਿਲ ਜਾਂਦੀ ਹੈ ਜਿੱਦੇ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਸੀਂ 2 ਦਿਨ ਦਾ ਰਿਮਾਂਡ ਹਾਸਲ ਕੀਤਾ ਇਸ ਰਿਮਾਂਡ ਦੌਰਾਨ ਡਿਟੇਲ ਚ ਪੁੱਛਾਂਗੇ ਵੀ ਉਹ ਵਿਅਕਤੀ ਕਿੱਥੋਂ ਦਾ ਕੌਣ ਤੇ ਉਹਦੇ ਤੇ ਵੀ ਕਾਇਦਾ 29 ਐਨਡੀਪੀ ਸੈਕਟ ਤਹਿਤ ਕਾਰਵਾਈ ਕਰਕੇ ਉਹਦੀ ਰੈਸਟ ਕੀਤਾ ਜਾਊ ਤੇ ਇਹ ਇਹ ਪੀਣ ਵਾਸਤੇ ਲਿਆ ਜਾਂ ਵੇਚਣ ਵਾਸਤੇ ਲਿਆ ਆ ਉਹਦੀ ਡਿਟੇਲ ਅਸੀਂ ਰਿਮਾਂਡ ਦੇ ਵਿੱਚ ਦੋ ਦਿਨਾਂ ਦੇ ਵਿੱਚ ਅਗਲੇ ਪੂਰੀ ਕਰਕੇ ਪੁੱਛ ਕੇ ਤੇ ਤੁਹਾਨੂੰ ਉਹਦੇ ਬਾਰੇ ਦੱਸ ਦਿਆਂਗੇ ਤੇ ਫਰਦਰ ਕਾਰਵਾਈ ਕੀ ਕੀਤੀ ਹੈ ਫਰਦਰ ਤਾਂ ਹੁਣ ਇਹਦੀ ਪੁੱਛਗਿੱਛ ਤੋਂ ਬਾਅਦ ਜੋ ਜੋ ਸਾਹਮਣੇ ਆਊਗਾ ਉਹਦੇ ਆਧਾਰ ਤੇ ਜਿਵੇਂ ਇਹਦੇ ਬੈਕਵਰਡ ਲਿੰਕ ਦਾ ਪਤਾ ਲੱਗ ਗਿਆ ਫਾਰਵਰਡ ਲਿੰਕ ਦਾ ਵੀ ਪਤਾ ਲੱਗ ਜੂ ਜਿਵੇਂ ਅਸੀਂ ਪਹਿਲਾਂ ਵੀ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕਸ ਹੈ ਉਹਨਾਂ ਤੇ ਬਕਾਇਦਾ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਦੇ ਜਿਸ ਤਰ੍ਹਾਂ ਉਮਰ ਇਹਦੀ 21 ਸਾਲ ਦੱਸੀ ਜਾ ਰਹੀ ਹੈ ਇਹ ਕੁਝ ਪੜਿਆ ਪੁੜਿਆ ਵੀ ਆ ਕਿ ਬਸ ਐਸੇ ਕੰਮ ਚ ਲੱਗ ਗਈ ਅੱਜਕੱਲ ਬੱਚੇ ਗਲਤ ਸੰਗਤ ਦੇ ਕਾਰਨ ਛੋਟੀ ਉਮਰ ਚ ਨਸ਼ਿਆਂ ਚ ਲੱਗ ਜਾਂਦੇ ਆ ਜਾਂ ਮਾੜੀ ਸੰਗਤ ਨਾਲ ਲੜਾਈ ਝਗੜਿਆਂ ਚ ਪੈ ਜਾਂਦੇ ਆ ਇਹ ਵੀ ਛੋਟੀ ਉਮਰ ਚ ਇਸ ਝੜੇ ਮਾੜੀ ਸੰਗਤ ਦੇ ਕਰਕੇ ਚਟਾ ਪੀਣ ਲੱਗ ਗਿਆ ਇਹ 23 ਜਿਹਦਾ ਪਹਿਲਾ ਪਰਚਾ ਦਰਜ ਆ 23 ਦੇ ਆ ਤੇ ਬਾਕੀ 24 ਦੇ ਆ ਆ ਹੁਣ ਸਾਡੇ ਵਾਲਾ ਚੌਥਾ 25 ਦਾ ਸਰ ਤੁਹਾਡਾ ਕਹਿਣਾ ਵੀ ਜੀਲ ਦੇ ਵਿੱਚੋਂ ਇਹ ਤਾਲਮਿਲ ਹੋਇਆ ਤੇ ਉਹ ਜਿਹੜਾ ਬੰਦਾ ਤਾਲਮਿਲ ਹੈ ਤੁਹਾਡੇ ਨੂੰ ਉਸ ਬੰਦੇ ਤੇ ਵੀ ਐਕਸ਼ਨ ਲੱਗ ਜਾਏਗਾ ਉਹ ਤਾਂ ਸਾਰੀ مزید ਪੁੱਛਗਛ ਚਾਊਗਾ ਨਾ ਕਿ ਜਿਹੜਾ ਜਿਹੜਾ ਵੀ ਚ ਦੋਸ਼ੀ ਪਾਇਆ ਗਿਆ ਜਿਹਦੇ ਵੀ ਲੋਕੀ ਕੋਈ ਨਿਆਂਇਕ ਕਾਰਵਾਈ ਕੀਤੀ ਗਈ ਹੈ ਸਾਹਮਣੇ ਆਉ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ